ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਦੀ ਅਗਵਾਈ ਦੇ ਵਿੱਚ ਹਲਕਾ ਸਾਹਨੇਵਾਲ ਵਿੱਚ ਪੈਂਦੇ ਵਾਰਡ ਨੰਬਰ ਬਾਈ ਵਿਖੇ ਕੌਂਸਲਰ ਜਸਪਾਲ ਸਿੰਘ ਗਰੇਵਾਲ ਦੇ ਦਫ਼ਤਰ ਵਿਖੇ ਇੱਕ ਸੁਵਿਧਾ ਕੈਂਪ ਲਾਇਆ ਗਿਆ। ਇਸ ਦੌਰਾਨ ਆਧਾਰ card update, Ayushman card, ration card, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ ਅਤੇ ਵੱਖ-ਵੱਖ ਸਰਕਾਰੀ ਸਕੀਮਾਂ ਦਾ ਲਾਭ ਲੈਣ ਲਈ ਲੋਕ ਪਹੁੰਚੇ। ਵਾਰਡ ਵਾਸੀਆਂ ਨੇ ਕੌਂਸਲਰ ਜਸਪਾਲ ਸਿੰਘ ਦੁਆਰਾ ਕੀਤੇ ਜਾ ਰਹੇ ਕੰਮਾਂ ਦੀ ਸ਼ਲਾਘਾ ਕੀਤੀ। ਇਸ ਮੌਕੇ ਤੇ ਕੌਂਸਲਰ ਜਸਪਾਲ ਸਿੰਘ ਗਰੇਵਾਲ ਨੇ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ। ਹਲਕਾ ਸਾਹਨੇਵਾਲ ਵਿੱਚ ਪੈਂਦੀਆਂ ਦੋ ਅਨਾਜ ਮੰਡੀਆਂ ਦੇ ਵਿੱਚ ਸ਼ੈੱਡ ਪਾਉਣ ਦੀ ਮਨਜ਼ੂਰੀ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਇਸ ਨਾਲ ਕਿਸਾਨਾਂ ਨੂੰ ਕਾਫੀ ਲਾਭ ਪਹੁੰਚੇਗਾ। ਦੇਖੋ ਇੱਕ ਖਾਸ ਰਿਪੋਰਟ।
ਕੈਂਪ ਲਾਏ ਜਾ ਰਹੇ ਆ, ਜਿਵੇਂ ਅੱਜ ਜਸਪਾਲ ਜੀ ਨੇ ਆਪਣੇ ਦਫ਼ਤਰ 'ਚ ਕੈਂਪ ਲਾਇਆ ਸੁਵਿਧਾ ਕੈਂਪ।
ਅੱਜ ਦੇਖੋ, ਆਧਾਰ ਕਾਰਡ ਕੈਂਪ, ਹੋਰ ਬਹੁਤ ਸਾਰੇ ਕੈਂਪ ਸਾਡੇ ਕੌਂਸਲਰ ਜਸਪਾਲ ਸਿੰਘ ਗਰੇਵਾਲ ਖੜੇ ਆ, ਲਗਾ ਰਹੇ ਆ। ਸੋ ਕਹਿੰਦੇ ਕਹਿੰਦਾ ਮਤਲਬ ਬੱਲੇ ਬੱਲੇ ਕੀ ਕਰਦੇ, ਸੇਵਾ ਕਰਦੇ ਆ। ਬੱਲੇ ਬੱਲੇ ਵਾਲੇ ਹਮੇਸ਼ਾ ਹੀ ਰਹਿੰਦੇ ਹੁੰਦੇ ਆ। ਅਸੀਂ ਸੇਵਾਦਾਰ ਬਣ ਕੇ, ਜਸਪਾਲ ਗਰੇਵਾਲ ਵਰਗੇ ਸੇਵਾਦਾਰ ਬਣ ਕੇ ਸੇਵਾ ਨਿਭਾ ਰਹੇ ਆ। ਵੱਖ-ਵੱਖ ਸੇਵਾਵਾਂ ਅਸੀਂ ਕਰ ਰਹੇ ਹਾਂ ਪੂਰੇ ਹਲਕੇ ਦੇ ਵਿੱਚ, ਜਿਵੇਂ ਆਪਣੇ ਬੱਸ ਚੱਲਦੀ ਹੈ, ਵੈਨ ਚੱਲਦੀ ਹੈ, ਮਹੱਲਾ ਮਹੱਲਾ clinic, Aam Aadmi party clinic van, ਜਿਹੜੀ ਪਿੰਡ ਪਿੰਡ ਜਾ ਕੇ ਲੋਕਾਂ ਦਾ ਇਲਾਜ ਕਰ ਰਹੀ ਹੈ। ਅਸੀਂ ਤੇ ਲੋਕਾਂ ਦੇ ਨੌਕਰ ਆ, ਲੋਕਾਂ ਦੇ ਸੇਵਾਦਾਰ ਆ, ਇਸ ਤਰ੍ਹਾਂ ਸੇਵਾ ਕਰਦੇ ਰਹਾਂਗੇ। ਸਭ ਤੋਂ ਵੱਡੀ ਖੁਸ਼ਖਬਰੀ ਦੀ ਗੱਲ, ਕੱਲ੍ਹ ਮੈਂ ਆਪਣੇ ਮੰਤਰੀ ਸਾਹਿਬ ਖੁੱਡੀਆਂ ਸਾਹਿਬ ਕੋਲੋਂ ਤੇ ਬਰਸਟ ਸਾਹਿਬ ਕੋਲ ਜਾ ਕੇ ਸਾਹਨੇਵਾਲ ਦੀਆਂ ਸਾਹਨੇਵਾਲ ਦਾਣਾ ਮੰਡੀ ਤੇ ਖਾਸੀ ਮੰਡੀ ਦੇ ਵਿੱਚ ਦੋ ਜਿਹੜੇ ਸ਼ੈੱਡ ਹੈ ਉਹ ਪਾਸ ਕਰਾਏ ਤੇ ਕਾਫੀ ਸੜਕਾਂ ਮੰਡੀ ਬੋਰਡ ਦੀਆਂ ਜਿਹੜੀਆਂ ਰਹਿ ਗਈਆਂ ਸੀ ਉਹ ਵੀ ਪਾਸ ਕਰਾ ਕੇ ਕੱਲ੍ਹ ਆਇਆ। ਸੋ ਪੂਰੇ ਹਲਕੇ ਨੂੰ ਬਹੁਤ ਬਹੁਤ ਮੁਬਾਰਕਾਂ।
ਅੱਜ ਕੈਂਪ ਲਾਇਆ ਗਿਆ ਤੁਹਾਡੇ ਦਫ਼ਤਰ ਵਿਖੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਾਰਡ ਨੰਬਰ ਬਾਈ ਵਿੱਚ ਸਰਦਾਰ ਹਰਦੀਪ ਸਿੰਘ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਆਧਾਰ ਕਾਰਡ ਦਾ ਕੈਂਪ, ਹੋਰ ਵੀ ਸਹੂਲਤਾਂ ਦਾ ਕੈਂਪ ਲਾਇਆ ਗਿਆ। ਉਹਨਾਂ ਨੇ ਉਦਘਾਟਨ ਕੀਤਾ ਤੇ ਅੱਜ ਕਾਫੀ ਲੋਕਾਂ ਦਾ ਉਤਸ਼ਾਹ ਸੀਗਾ, ਜਿਹੜਾ ਉਹਨਾਂ ਦੇ ਆਧਾਰ ਕਾਰਡ ਦੇ ਕੰਮ ਪੈਂਡਿੰਗ ਪਏ ਸੀ, ਅੱਜ ਉਹਨਾਂ ਨੇ ਕਰਵਾਏ ਔਰ ਕਰਵਾਉਣਗੇ।
ਤੇ ਹਲਕਾ ਸਾਹਨੇਵਾਲ ਨੂੰ ਜਿਹੜੀਆਂ ਦੋ ਮੰਡੀਆਂ ਦੇ ਜਿਹੜੇ ਸ਼ੈੱਡ, ਉਹਦੀ ਮਨਜ਼ੂਰੀ ਮਿਲੀ ਹੈ ਜੀ।
ਮੈਂ ਹਲਕਾ ਸਾਹਨੇਵਾਲ ਨੂੰ ਜਿੱਥੇ ਖੁਸ਼ਖਬਰੀ ਵੀ ਦਿੱਤੀ ਹੈ, ਉੱਥੇ ਮੰਤਰੀ ਸਾਹਿਬ ਦਾ ਧੰਨਵਾਦ ਵੀ ਕਰਦਾ ਵੀ ਜਿਹੜੀ ਬੜੀ ਦੇਰ ਤੋਂ ਸਾਡੀ ਮੰਗ ਸੀਗੀ ਹਲਕਾ ਸਾਹਨੇਵਾਲ ਸਾਹਨੇਵਾਲ ਮੰਡੀ ਦੀ, ਆੜ੍ਹਤੀਆਂ ਦੀ, ਜ਼ਿਮੀਂਦਾਰਾਂ ਦੇ, ਕਿਸਾਨ ਭਰਾਵਾਂ ਦੀ, ਵੀ ਸਾਡੇ ਇੱਥੇ ਮੰਡੀ ਸ਼ੈੱਡ ਹੈ ਨਹੀਂ। ਅੱਜ ਉਹਨਾਂ ਨੇ ਉਹ ਚੇਅਰਮੈਨ ਸਾਹਿਬ ਤੋਂ ਸ਼ੈੱਡ ਵੀ ਦੀ ਮਨਜ਼ੂਰੀ ਲਈ ਆ ਸਾਹਨੇਵਾਲ ਦੀ ਤੇ ਖਾਸੀ ਦੀ। ਮੈਂ ਮੰਤਰੀ ਸਾਹਿਬ ਦਾ ਤਹਿ ਦਿਲੋਂ ਧੰਨਵਾਦ ਕਰਦਾ। ਬੇਟ ਏਰੀਏ ਨੂੰ ਇਹ ਸ਼ੈੱਡ ਦਾ ਕਾਫੀ ਫਾਇਦਾ ਹੋਊਗਾ। ਮੰਡੀ ਜਿੰਨੇ ਵੀ ਕਿਸਾਨ ਫਸਲ ਲੈ ਕੇ ਜਾਂਦੇ, ਉਹਨਾਂ ਨੂੰ ਬਹੁਤ ਫਾਇਦਾ ਹੋਊਗਾ।
ਜਿਸ ਤਰ੍ਹਾਂ ਤੁਸੀਂ ਮੰਗ ਕੀਤੀ ਹੈ ਕਿ ਸਬਜ਼ੀ ਮੰਡੀ ਬਣਾਈ ਜਾਵੇ, ਜਿਵੇਂ ਸ਼ਹਿਰ ਜਾਣਾ ਪੈਂਦਾ ਸਬਜ਼ੀ ਵੇਚਣ ਦੇ ਲਈ।
ਜਿਵੇਂ ਇੱਧਰ ਬੇਟ ਦੇ ਪਿੰਡ ਨੇ, ਇਹਨਾਂ ਦੇ ਨੇੜੇ ਕੋਈ ਦੁਕਾਨਾਂ ਨਹੀਂ ਹੈਗੀਆਂ। ਜੇ ਉੱਥੇ ਫਰੂਟ ਦੀ ਤੇ ਸਬਜ਼ੀ ਮੰਡੀ ਦੀ ਹੋ ਜੂਗੀ ਤਾਂ ਬਹੁਤ ਸਹੂਲਤ ਮਿਲੂਗੀ ਪਿੰਡ ਵਾਸੀਆਂ ਨੂੰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮੁਕੇਸ਼ ਸ਼ਰਮਾ।
ਜੀ, ਅੱਜ ਕੈਂਪ ਲੱਗਿਆ ਜੀ, ਕਿਸ ਤਰ੍ਹਾਂ ਦਾ ਲਾਭ ਮਿਲ ਰਿਹਾ ਇੱਥੇ, ਕਿਸ ਤਰ੍ਹਾਂ ਕੰਮ ਹੋ ਰਿਹਾ ਜੀ?
ਬੜਾ ਪ੍ਰਮਟ ਹੋ ਰਿਹਾ ਹੈ, ਬਹੁਤ ਅੱਛਾ।
ਕੀ ਕਾਰਡ ਬਣਾਉਣ ਆਏ ਹੋ ਇੱਥੇ?
ਬੁਢੇਪਾ ਪੈਨਸ਼ਨ ਵਾਸਤੇ।
ਬੜੀ ਵਾਰੀ ਚੱਕਰ ਲਗਾਏ ਥਾਂ ਥਾਂ 'ਤੇ, ਪਰ ਮੇਲ ਨਹੀਂ ਹੋਇਆ।
ਹੁਣ ਕੰਮ ਹੋ ਗਿਆ ਜੀ?
ਅੱਜ ਉਮੀਦ ਹੈਗੀ ਕਿ ਇੱਥੋਂ ਬਣ ਜਾਏਗਾ ਕੰਮ। ਹੁਣ ਉਮਰ ਇੰਨੀ ਹੋ ਗਈ, ਹੁਣ ਕਮਾਈ ਦਾ ਕੋਈ ਸਾਧਨ ਹੈ ਨਹੀਂ ਹੈ, ਬਸ ਆਹੀ ਹੈ ਜੇ ਸਹਾਰਾ ਮਿਲ ਜੇ ਮਾੜਾ ਜਿਹਾ। ਅੱਜ ਦਵਾਈ ਵੀ ਨਹੀਂ ਮੈਂ ਖਾ ਕੇ ਆਇਆ, ਦਵਾਈ ਖਾਣੀ ਸੀ ਹਾਰਟ ਦੀ, ਉਹ ਵੀ ਮੈਂ ਜਲਦੀ ਜਲਦੀ ਫਟਾਫਟ ਆ ਕੇ, ਪਹਿਲਾਂ ਮੀਂਹ ਆ ਗਿਆ, ਫਿਰ ਫਟਾਫਟ ਆਇਆ।